ਬਾਪੂ ਜੀ, ਹੁਣ ਤਾਂ ਆਥਣ ਹੋ ਗਿਆ, ਉਹਨਾਂ ਨੂੰ ਮੈਂ ਸਾਨੂੰ ਪਾਇਆ ਉਹ ਕੱਖ ਕੁੱਖ, ਉਹ ਫੂਕੜੇ ਪਾਉ- ਚੋਣੀਆਂ ਵੀ ਨੇ ਆਥਣ ਨੂੰ, ਚੌਣਾ ਖੜਾ ਜਿਹੜਾ।
ਤੁਸੀਂ ਨਾ ਖਹਿੜਾ ਛੱਡਿਓ ਮੇਰਾ।
ਆਹੋ, ਫਿਰ ਹੁਣ ਤੁਹਾਨੂੰ ਵੀ ਪਤਾ ਵੀ ਆਥਣ ਹੋਇਆ ਪਿਆ, ਬੇਬੇ ਪਤਾ ਨਹੀਂ ਕਿੱਧਰ ਨਿਕਲ ਆਉ, ਨਹੀਂ ਆਈ ਹਜੇ ਤੱਕ।
ਉਹ ਕੋਈ ਨਹੀਂ, ਗਈ ਹੋਊ ਗੁਆਂਢੀਆਂ ਦੇ ਮਿਲਣਾ ਮਾੜਾ ਮੋਟਾ।
ਗਵਾਂਢੀਆਂ ਦੇ ਕਿਉਂ ਗਊ
ਭਾਈ ਮਾੜਾ ਮੋਟਾ ਤੁਸੀਂ ਕਦਰ ਕਰਿਆ ਕਰੋ ਮਾਂ ਪਿਓ ਦੀ ਮਾੜੀ ਮੋਟੀ।
ਉਹ ਬਾਪੂ ਜੀ, ਗਵਾਂਢੀਆਂ ਦੇ ਨਹੀਂ ਗਈ, ਮਨ ਕਰਿਆ ਨਹੀਂ ਪਤਾ ਚੁਗਲੀਆਂ ਕਰਨ ਵਾਗੀ ਹੋਵੇ ਛੋਟੀ ਲਵੇ।
ਕੋਈ ਨਹੀਂ, ਤੁਹਾਡੇ ਵਰਗੀ ਨਹੀਂ ਹੈਗੀ ਚੁਗਲੀਆਂ ਕਰਨ ਨੂੰ ਮੈਂ ਪਾਇਆ ਉਹਨਾਂ ਦਾ।
ਆਹੋ, ਹੋਰ ਕੀ ਹੈ, ਐਨੀ ਟਾਈਮ ਤੇ ਕੱਖ ਪਾ ਦਈਏ, ਦੁੱਧ ਦਾ ਕੌਲਾ ਤਾਂ ਆਥਣੇ ਫੜ ਲਾਂਦੇ ਨੇ ਚੁੱਪ ਕਰਕੇ। ਉਹਦੇ ਨਾਂ ਦਾ ਮਾਂ ਹੋਕਰੇ ਤੇ ਹੋਕਰਾ ਵੇ ਭਾ- ਭਾਈ ਦੁੱਧ ਲਿਆ ਦੇ, ਭਾਈ ਦੁੱਧ ਲਿਆ ਦੇ ਕਮਲ। ਉਧਰੋਂ ਆਪ ਲੱਗ ਜੂ, ਉਧਰੋਂ ਬੁੜੀ ਲੱਗ ਜੂਗੀ। ਹੋਰ ਕੰਮ ਨਹੀਂ ਇਹਨਾਂ ਨੂੰ, ਸਾਰਾ ਦਿਨ ਇਹੀ ਕੰਮ ਰਹਿ ਗਿਆ ਖਾਣ ਪੀਣ ਤੱਕ। ਕੱਖਾਂ ਨੂੰ ਕਹਿੰਦਾ ਤਾਂ ਫਾਹਾ ਚੜ ਜਾਂਦਾ ਹੈ।
ਲੈ ਸਹੁਰਿਆਂ, ਜੇ ਉਧਰ ਛੋਟੀ ਬੰਨੀ ਜਾਣਾ ਤਾਂ ਉਹ ਨਹੀਂ ਪਾਣੀ ਦਾ ਗਲਾਸ ਪੁੱਛਦੀ, ਜੇ ਆਹ ਹੈ ਤਾਂ ਇਹ ਨਹੀਂ ਪਾਣੀ ਦਾ ਗਲਾਸ ਪੁੱਛਦੀ। ਤੇ ਅਖੇ ਜੀ ਸੰਨੀ ਕਰਿਆ, ਸੂਲੀ ਤੇ ਟੰਗੀ ਰੱਖਦੇ ਆ ਨੇ, ਸੂਲੀ ਤੇ ਨਹੀਂ ਟੰਗੀ ਰੱਖਦੇ। ਓਏ ਮਾਂ ਪਿਓ ਦੀ ਕਦਰ ਕਰ ਲੋ ਕਦਰ, ਹੱਟੀਆਂ ਤੋਂ ਨਹੀਂ ਮਿਲਦੇ ਭਾਲੇ ਇਹ, ਮਗਰੋਂ ਪਛਤਾਓਗੇ। ਕੀ ਗੱਲਾਂ ਕਰ।
ਦੇਖ ਕੇ ਉਤਰੀ ਹੌਲੀ।
ਕੁੜੇ ਡਿੱਗਣਾ ਪਊ ਮਹਾ।
ਹੋਰ ਹੁਣ
ਕਿੱਥੋਂ ਤੇਰਾ ਬਾਪੂ ਸਾਂਭੂਗਾ ਫਿਰ?
ਤਾਂ ਹੀ ਤਾਂ ਤੈਨੂੰ ਕਹਿੰਦੇ, ਤੈਨੂੰ ਕਿੱਥੇ ਚੱਕੀ ਫਿਰੂਗੀ ਉਹ।
ਉਹ
ਉਹ ਤਾਂ ਆਪ ਔਖੀ ਆ ਵਿਚਾਰੀ, ਸਾਰੀ ਦਿਹਾੜੀ ਕੰਮ ਕਰਦੀ ਹੈਗੀ ਗਰਮੀ 'ਚ।
ਮੈਨੂੰ ਆਏ ਸਮਝ ਨਹੀਂ ਆਉਂਦੀ ਬਲਜੀਤ ਵੀ ਤੂੰ ਉਹਦੀ ਇੰਨੀ ਸਾਈਡ ਕਿਉਂ ਲੈਂਦੀ?
ਹਾਂ, ਸਾਈਡ ਹੁਣ ਲਵਾਂ ਨਾ ਬੀਬੀ ਉਹਦੀ? ਹੁਣ ਉਹ ਸਾਰੀ ਦਿਹਾੜੀ ਕੰਮ ਕਰਦੀ ਆ, ਦੇਖ ਲੈ, ਕੰਮ ਕਰਕੇ ਵਿਚਾਰੀ ਸਾਰੀ ਦਿਹਾੜੀ ਐ ਸਾਨੂੰ ਖਵਾਉਂਦੀ ਆ ਨਾਲੇ ਰੋਟੀ ਪਾਣੀ।
ਤੇ ਫਿਰ ਉਹ ਕ- ਕਰਦੀ ਕੀ ਆ? ਮੈਨੂੰ ਤਾਂ ਐ ਨੀ ਸਮਝ ਆਉਂਦੀ ਹੈਗੀ।
ਕਰਦੀ ਕੀ ਆ ਫਿਰ? ਤੁਹਾਨੂੰ ਸਾਂਭਦੀ ਆ, ਤੈਨੂੰ ਸਾਂਭਦੀ, ਬਾਪੂ ਨੂੰ ਸਾਂਭਦੀ ਆ। ਹੋਰ ਦੱਸ, ਤੁਸੀਂ ਐਂ ਕਿਉਂ ਕਰਦੇ ਹੁੰਦੇ ਹੋਗੇ? ਤੁਸੀਂ ਇੱਕ ਥਾਂ ਟਿਕ ਕੇ ਨਹੀਂ ਬੈਠ ਸਕਦੇ?
ਬਾਪੂ ਦਾ ਕੀ ਸਾਂਭਦੀ ਆ ਭਾਈ?
ਲੈ ਹੋਰ ਹੁਣ ਟਿਕ ਕੇ ਬਹਿ ਜਾਓ ਇੱਕ ਥਾਂ, ਦੱਸ ਕਿਤੇ ਗੋਡਾ ਗਿੱਟਾ ਤੜਾ ਉਹ ਛੱਡ ਗਿਆ, ਮੈਂ ਕਾਈ ਵਗ ਜਾਓਗੇ।
ਕੋਈ ਨਾ ਬਾਪ।
ਤੇ ਟਿਕ ਕੇ ਨਹੀਂ ਬੈਠਾ ਜਾਂਦਾ ਹੈਗਾ। ਹਾਂ, ਐਂ ਫਿਰਦੀ ਆ ਲੂਤ ਲੂਤ ਕਰਦੀ ਵੀ ਬੰਦਾ ਕਿਤੇ ਟਿਕ ਕੇ ਬਹਿ ਜੇ। ਦੱਸ ਤੂੰ ਸੌਰਗੇ ਡਿੱਗ ਘਰ ਗਈ ਮੂੰ ਚੂਲਾ ਤੜਾ ਲੇਗੀ ਹੈ, ਸਾਰੀ ਉਮਰ ਬੈਠੀ ਤੇ ਮੰਜੇ ਤੇ ਹੱਗੀ ਜਾਏਗੀ। ਵਾਹ, ਫੇਰ ਕਹਿਣਗੇ ਛਿੰਦਰ ਮਾੜੀ ਆ, ਗੱਲਾਂ ਕਰਦੀ ਆ।
ਬਾਪੂ ਜੀ, ਹੁਣ ਤਾਂ ਆਥਣ ਹੋ ਗਿਆ, ਉਹਨਾਂ ਨੂੰ ਮੈਂ ਸਾਨੂੰ ਪਾਇਆ ਉਹ ਕੱਖ ਕੁੱਖ, ਉਹ ਫੂਕੜੇ ਪਾਉ- ਅਮ, ਚੋਣੀਆਂ ਵੀ ਨੇ ਆਥਣ ਨੂੰ, ਚੌਣਾ ਖੜਾ ਜਿਹੜਾ।
ਤੁਸੀਂ ਨਾ ਖਹਿੜਾ ਛੱਡਿਓ ਮੇਰਾ।
ਆਹੋ, ਫਿਰ ਹੁਣ ਤੁਹਾਨੂੰ ਵੀ ਪਤਾ ਵੀ ਆਥਣ ਹੋਇਆ ਪਿਆ, ਬੇਬੇ ਪਤਾ ਨਹੀਂ ਕਿੱਧਰ ਨਿਕਲ ਆਉ, ਨਹੀਂ ਆਈ ਹਜੇ ਤੱਕ।
ਉਹ ਕੋਈ ਨਹੀਂ, ਗਈ ਹੋਊ ਗੁਆਂਢੀਆਂ ਦੇ ਮਿਲਣਾ ਮਾੜਾ ਮੋਟਾ।
ਗਵਾਂਢੀਆਂ ਦੇ ਕਿਉਂ ਗਊ
ਭਾਈ ਮਾੜਾ ਮੋਟਾ ਤੁਸੀਂ ਕਦਰ ਕਰਿਆ ਕਰੋ ਮਾਂ ਪਿਓ ਦੀ ਮਾੜੀ ਮੋਟੀ।
ਉਹ ਬਾਪੂ ਜੀ, ਗਵਾਂਢੀਆਂ ਦੇ ਨਹੀਂ ਗਈ, ਮਨ ਕਰਿਆ ਨਹੀਂ ਪਤਾ ਚੁਗਲੀਆਂ ਕਰਨ ਵਾਗੀ ਹੋਵੇ ਛੋਟੀ ਲਵੇ।
ਕੋਈ ਨਹੀਂ, ਤੁਹਾਡੇ ਵਰਗੀ ਨਹੀਂ ਹੈਗੀ ਚੁਗਲੀਆਂ ਕਰਨ ਨੂੰ ਮੈਂ ਪਾਇਆ ਉਹਨਾਂ ਦਾ।
ਆਹੋ, ਹੋਰ ਕੀ ਹੈ, ਐਨੀ ਟਾਈਮ ਤੇ ਕੱਖ ਪਾ ਦਈਏ, ਦੁੱਧ ਦਾ ਕੌਲਾ ਤਾਂ ਆਥਣੇ ਫੜ ਲਾਂਦੇ ਨੇ ਚੁੱਪ ਕਰਕੇ। ਉਹਦੇ ਨਾਂ ਦਾ ਮਾਂ ਹੋਕਰੇ ਤੇ ਹੋਕਰਾ ਵੇ ਭਾ- ਭਾਈ ਦੁੱਧ ਲਿਆ ਦੇ, ਭਾਈ ਦੁੱਧ ਲਿਆ ਦੇ ਕਮਲ। ਉਧਰੋਂ ਆਪ ਲੱਗ ਜੂ, ਉਧਰੋਂ ਬੁੜੀ ਲੱਗ ਜੂਗੀ। ਹੋਰ ਕੰਮ ਨਹੀਂ ਇਹਨਾਂ ਨੂੰ, ਸਾਰਾ ਦਿਨ ਇਹੀ ਕੰਮ ਰਹਿ ਗਿਆ ਖਾਣ ਪੀਣ ਤੱਕ। ਕੱਖਾਂ ਨੂੰ ਕਹਿੰਦਾ ਤਾਂ ਫਾਹਾ ਚੜ ਜਾਂਦਾ ਹੈ।
ਲੈ ਸਹੁਰਿਆਂ, ਜੇ ਉਧਰ ਛੋਟੀ ਬੰਨੀ ਜਾਣਾ ਤਾਂ ਉਹ ਨਹੀਂ ਪਾਣੀ ਦਾ ਗਲਾਸ ਪੁੱਛਦੀ, ਜੇ ਆਹ ਹੈ ਤਾਂ ਇਹ ਨਹੀਂ ਪਾਣੀ ਦਾ ਗਲਾਸ ਪੁੱਛਦੀ। ਤੇ ਅਖੇ ਜੀ ਸੰਨੀ ਕਰਿਆ, ਸੂਲੀ ਤੇ ਟੰਗੀ ਰੱਖਦੇ ਆ ਨੇ, ਸੂਲੀ ਤੇ ਨਹੀਂ ਟੰਗੀ ਰੱਖਦੇ। ਓਏ ਮਾਂ ਪਿਓ ਦੀ ਕਦਰ ਕਰ ਲੋ ਕਦਰ, ਹੱਟੀਆਂ ਤੋਂ ਨਹੀਂ ਮਿਲਦੇ ਭਾਲੇ ਇਹ, ਮਗਰੋਂ ਪਛਤਾਓਗੇ। ਕੀ ਗੱਲਾਂ ਕਰਦੇ ਨੇ।
ਚੱਲ ਆ ਜਾ ਮਾਂ, ਦੇਖ ਕੇ ਉਤਰੀ ਹੌਲੀ।
ਕੁੜੇ ਡਿੱਗਣਾ ਪਊ ਮਹਾ।
ਹੋਰ ਹੁਣ
ਕਿੱਥੋਂ ਤੇਰਾ ਬਾਪੂ ਸਾਂਭੂਗਾ ਫਿਰ?
ਤਾਂ ਹੀ ਤਾਂ ਤੈਨੂੰ ਕਹਿੰਦਾ, ਤੈਨੂੰ ਕਿੱਥੇ ਚੱਕੀ ਫਿਰੂਗੀ ਉਹ।
ਉਹ
ਉਹ ਤਾਂ ਆਪ ਔਖੀ ਆ ਵਿਚਾਰੀ, ਸਾਰੀ ਦਿਹਾੜੀ ਕੰਮ ਕਰਦੀ ਹੈਗੀ ਗਰਮੀ 'ਚ।
ਮੈਨੂੰ ਆਏ ਸਮਝ ਨਹੀਂ ਆਉਂਦੀ ਬਲਜੀਤ ਵੀ ਤੂੰ ਉਹਦੀ ਇੰਨੀ ਸਾਈਡ ਕਿਉਂ ਲੈਂਦੀ?
ਹਾਂ, ਸਾਈਡ ਹੁਣ ਲਵਾਂ ਨਾ ਬੀਬੀ ਉਹਦੀ? ਹੁਣ ਉਹ ਸਾਰੀ ਦਿਹਾੜੀ ਕੰਮ ਕਰਦੀ ਆ, ਦੇਖ ਲੈ, ਕੰਮ ਕਰਕੇ ਵਿਚਾਰੀ ਸਾਰੀ ਦਿਹਾੜੀ ਐ ਸਾਨੂੰ ਖਵਾਉਂਦੀ ਆ ਨਾਲੇ ਰੋਟੀ ਪਾਣੀ।
ਤੇ ਫਿਰ ਉਹ ਕ- ਕਰਦੀ ਕੀ ਆ? ਮੈਨੂੰ ਤਾਂ ਐ ਨੀ ਸਮਝ ਆਉਂਦੀ ਹੈਗੀ।
ਕਰਦੀ ਕੀ ਆ ਫਿਰ? ਸਾਨੂੰ ਸਾਂਭਦੀ ਆ, ਤੈਨੂੰ ਸਾਂਭਦੀ, ਬਾਪੂ ਨੂੰ ਸਾਂਭਦੀ ਆ। ਹੋਰ ਦੱਸ, ਤੁਸੀਂ ਐਂ ਕਿਉਂ ਕਰਦੇ ਹੁੰਦੇ ਹੋਗੇ? ਤੁਸੀਂ ਇੱਕ ਥਾਂ ਟਿਕ ਕੇ ਨਹੀਂ ਬੈਠ ਸਕਦੇ?
ਬਾਪੂ ਦਾ ਕੀ ਸਾਂਭਦੀ ਆ ਭਾਈ?
ਲੈ ਹੋਰ ਹੁਣ ਟਿਕ ਕੇ ਬਹਿ ਜਾਓ ਇੱਕ ਥਾਂ। ਮੈਂ ਦੱਸ ਕਿਤੇ ਗੋਡਾ ਬੀਬੀ ਛੱਡ ਕੇ ਆਵਾਂ?
ਨੀ ਵਗ ਜੂੰਗੀ ਮੈਂ ਆਪੀ ਧੀਏ।
ਨਹੀਂ ਤੂੰ ਡਿੱਗ ਪਈ ਫਿਰ ਇੱਥੇ ਮੈਨੂੰ ਦੋਸ਼ ਖੜਾ ਕਰ ਦੇਗੀ, ਨਾਲੇ ਉਹਨੂੰ ਵਿਚਾਰੀ ਦੀਦੀ ਨੂੰ। ਉਹ ਦੱਸ ਤੈਨੂੰ ਕਿਵੇਂ ਸਾਂਭੂਗੀ?
ਤੈਨੂੰ ਮੇਰਾ ਫਿਕਰ ਨਹੀਂ ਹੈਗਾ, ਤੈਨੂੰ ਦੀਦੀ ਦਾ ਜ਼ਿਆਦਾ ਫਿਕਰ ਆ।
ਲੈ ਦੀਦੀ ਦਾ ਫਿਕਰ ਹੋਵੇ ਨਾ, ਪਹਿਲੇ ਵਿਚਾਰੀ ਸ਼ਹਿਰ ਦੀ, ਉਹ ਤਾਂ ਇੰਨਾ ਕੰਮ ਕਿੱਥੇ ਹੁੰਦਾਗਾ। ਹੱਦ ਹੋ ਗਈ ਤੁਹਾਡੀ, ਤੁਸੀਂ ਬਹਿ ਜਾ ਕਰੋ ਬੀਜੀ ਕਿਤੇ ਘਰੇ ਟਿਕ ਕੇ ਬਹਿ ਜਾ ਕਰੋ। ਦੱਸ ਉਧਰ
ਉਹ ਦੇਖ ਲੋੜੇ ਪਾਉਂਦੀ ਹੈਗੀ।
ਉਹਦੇ ਤੋਂ ਟਿਕ ਕੇ ਨਹੀਂ ਬੈਠਾ ਜਾਂਦਾ ਹੈਗਾ।
ਫਿਰ ਕਹਿੰਦੇ ਨੂੰ
ਹਾਂ, ਐਂ ਫਿਰਦੀ ਆ ਲੂਤ ਲੂਤ ਕਰਦੀ ਵੀ ਬੰਦਾ ਕਿਤੇ ਟਿਕ ਕੇ ਬਹਿ ਜੇ। ਦੱਸ ਤੂੰ ਸੌਰ ਕੇ ਡਿੱਗ ਘਰ ਗਈ ਮੂੰ ਚੂਲਾ ਤੜਾ ਲੇਗੀ ਹੈ, ਸਾਰੀ ਉਮਰ ਬੈਠੀ ਤੇ ਮੰਜੇ ਤੇ ਹੱਗੀ ਜਾਏਗੀ। ਵਾਹ, ਫੇਰ ਕਹਿਣਗੇ ਛਿੰਦਰ ਮਾੜੀ ਆ, ਗੱਲਾਂ ਕਰਦੀ ਆ।
ਮਾੜੀਆਂ ਨੇ।
ਹਾਂ, ਐਤੋਂ ਤਾਂ ਮੈਂ ਕੁੜੀਆਂ 'ਚ ਹੋਰ ਜੰਮ ਲੈਂਦੀ ਦੋ, ਕੀ ਕਰਾਉਣਾ ਸੀ ਪੁੱਤਾਂ ਤੋਂ। ਹਾਂ, ਉਹ ਤਾਂ ਬੜੇ ਹੁੱਬੇ ਫਿਰਦੇ ਸੀ ਵੀ ਰੱਬ ਨੇ ਦੋ ਪੁੱਤ ਦੇ ਤੇ, ਕੀ ਪਤਾ ਸੀ ਵੀ ਇਹ ਜਿਹੇ ਨਿਕੰਮੇ ਨੇਗੇ, ਕੀ ਲੋੜ ਸੀ ਜੰਮਣ ਦੀ।
ਨੀ ਚਾਚੀ, ਓਹੋ ਦੇਖ ਪਨਾਲੇ ਸੀ ਨਾ ਬੂਥੜ, ਮੈਂ ਪੰਜਾਹ ਵਾਰ ਕਿਹਾ ਵੀ ਤੇ ਟਿਕ ਕੇ ਘਰੇ ਨਹੀਂ ਬੈਠੀ ਜਾਂਦੇ ਇੱਕ ਥਾਂ ਮੈਂ। ਹੈਂ, ਐਡਾ ਟਰੱਕ ਜਿੱਡਾ ਸਰੀਰ ਲੈ ਕੇ ਤੂੰ ਫਿਰਦੀ ਆਂ ਗਲੀਆਂ 'ਚ ਠੇਡੇ ਖਾਂਦੀ। ਉਹ ਆ, ਕਿਸੇ ਨੇ ਕੁਛ ਨਹੀਂ ਦੇਣਾ ਜੇ ਤੇ ਡਿੱਗ ਗਈ, ਚੂਲਾ ਟੁੱਟ ਜੂ ਤੇਰਾ। ਵਾਹ।
ਕੁਛ ਨਾ ਧੀਏ, ਹਾਏ ਹਾਏ, ਆ ਦੋਏ ਨੂੰਹਾਂ ਦੇਖ ਲੈ ਕਿੰਨਾ ਕੁ ਸਾਂਭਦੀਆਂ ਨੇਗੀਆਂ।
ਹਾਲੇ ਤਾਂ ਸਭ ਕੁਝ ਤੁਹਾਡੇ ਹੱਥ ਪੱਲੇ ਹੈਗਾ। ਹਾਂ, ਹੁਣ ਹੀ ਨਹੀਂ ਸਾਂਭਦੀ ਹੈਗੇ। ਜੇ ਸਾਰਾ ਕੁਝ ਇਹਨਾਂ ਨੂੰ ਦੇ ਤਾਂ ਫੇਰ ਤਾਂ ਤੁਹਾਨੂੰ ਜ਼ਰੂਰ ਗੁਲਗੁਲੇ ਦੇ ਦੇਣਗੇ ਪਕਾ ਪਕਾ ਕੇ।
ਉਹੀ ਕਰਿਆ, ਕੁੜੀ ਨੂੰ ਫੋਨ ਕਰਕੇ ਆਈ ਆ ਸਵਰਨ ਨੂੰ, ਮੈਂ ਕਿਹਾ ਕੋਈ ਅੱਡ ਹੋ ਜਾਂਗੇ ਭਾਈ, ਆਪਦੀਆਂ ਦੋ ਪਕਾ ਲਿਆ ਕਰਾਂਗੇ, ਦੋ ਖਾ ਲਿਆ।
ਹਾਂ, ਅੱਡ ਹੁਣ ਕਿਹਦੇ ਨਾਲ ਹੋਵੇਂਗੀ? ਤੁਰਿਆ ਤੇ ਤੋਂ ਜਾਂਦਾ ਨਹੀਂ, ਲਾ ਲੇਗੀ ਗੁਲਗੁਲੇ ਆਪੀ। ਵਾਹ, ਚੱਲ ਆ ਘਰੇ ਛੱਡ ਕੇ ਆਵਾਂ।
ਕੋਈ ਕੁੜੀ ਲਾ ਲੂੰਗੀ ਕੰਮ ਤੇ।
ਵਾਹ, ਕੁੜੀ ਲਾ ਲੇਗੀ ਕੰਮ ਤੇ, ਨਾਲੇ ਹੋਰ ਆ। ਮਿੱਠੀ ਪਿਆਰੀ ਹੋ ਕੇ ਇਹਨਾਂ ਤੋਂ ਹੀ ਖਾਈ ਜਾ ਰੋਟੀਆਂ ਜਿਹੜੀ ਖਾਣੀਆਂ ਨੇ ਦੋ ਸਾਲ, ਪਤਾ ਨਹੀਂ ਸਾਲ ਹੈਗੀਆਂ ਕਿ ਨਾ।
ਹਾਂ, ਸਵਰ ਸਵਰਨੇ ਨੂੰ ਸੱਦਿਆ ਗਾ, ਫੋਨ ਕੀਤਾ ਸਵਰਨੇ ਨੂੰ।
ਆ ਸਵਾਰਨਾ ਤਾਂ ਬਹੁਤ ਲੱਲਰ ਲਾ ਦੂਆ। ਚਾਚੀ, ਤੈਨੂੰ ਨੂੰਹਾਂ ਦਾ ਦਰੇਗ ਆਉਂਦਾ ਹੁੰਦਾ, ਫੋਨ ਕਰਕੇ ਇੱਧਰ ਹੀ ਸੱਦ ਲਿਆ ਘਰ।
ਨੀ ਕਾਹਨੂੰ ਆਉਂਦੀਆਂ ਨੇ, ਇਹਨੂੰ ਤਾਂ ਸਾਰਾ ਦਿਨ
ਵਾਹ, ਤੁਰਿਆ ਤੇ ਇੱਥੋਂ ਪਹਿਲਾਂ ਨਹੀਂ ਆਂਦਾ, ਫੇਰ ਦੰਦ ਕਢਾਉਣ ਲੱਗੀ ਸੀਗੀ ਅੱਜ। ਵਾਹ, ਬਹੁਤ ਨੂੰਹਾਂ ਸਿੱਧਰੀਆਂ ਨੇ ਨਾ, ਪਾ ਦੇਣਗੇ ਮੂੰਹ 'ਚ ਤੇਰੇ ਬੁਰਕੀਆਂ।
ਨੀ ਇਹਦੀ ਤਾਂ ਡਿਊਟੀ ਵੀ ਨਹੀਂ ਲੋਟ ਆਉਂਦੀ, ਸਾਰਾ ਦਿਨ ਡਿਊਟੀ ਡਿਊਟੀ ਡਿਊਟੀ।
ਵਾਹ, ਨੀ ਕਿਹੜੀਆਂ ਡਿਊਟੀਆਂ, ਮੈਨੂੰ ਸਭ ਪਤਾ, ਬਸ ਐਵੇਂ ਹੁਣ ਮੇਰਾ ਮੂੰਹ ਖਲਾਏਂਗੀ।
ਹੋਰ ਦੱਸ ਕੀ ਪੁੱਤ ਜੰਮ ਕੇ ਤਰ ਗਈ ਮੈਂ।
ਵਾਹ, ਬਹਾਨਾ। ਚੱਲ ਚੱਜ ਨਾਲ ਤੁਰ ਪੜੇ ਤਾਂ ਐ ਕਰਦੇ ਜਿਵੇਂ ਲੱਤਾਂ 'ਚ ਜਾਨ ਨਹੀਂ ਹੁੰਦੀ। ਚੁਗਲੀਆਂ ਬਥੇਰਾ ਕਰ ਲੈਣੀਆਂ ਸਾਰੀ ਦਿਹਾੜੀ ਨੂੰਹਾਂ ਦੀਆਂ।
ਮੱਚਣੀ ਦਾਲ ਕਿਹੜਾ ਰਿੱਝਦੀ ਐ, ਫੂਕਣਾ ਫੂਕਣਾ ਪੈਂਦਾ ਮੈਨੂੰ ਤਾਂ। ਕਦੋਂ ਦੀ ਗਈ ਆ, ਕਿਹੜੇ ਵਕਤ ਦੀ, ਦੁਪਹਿਰਾ ਹੋ ਦੁਪਹਿਰੇ ਦੀ ਗਈ ਆ, ਆਥਣ ਤੱਕ ਨਹੀਂ ਬੌੜਦੀ ਹੈਗੀ, ਜਿੱਧਰ ਵਗ ਜਾਂਦੀ ਐ। ਆਟਾ ਗੁੰਨ ਤਾਂ ਫਿਰ ਰੋਟੀ ਥੱਪਦੀ ਆ, ਦੇਖਾਂ ਆ ਗਈ ਕਿ ਨਾ। ਫਿਰ ਕਹਿੰਦੀ ਆ ਬੋਲਦੀ ਆ, ਘੋੜਿਆਂ ਦੀ ਰੰਨ ਕਦੇ ਟਾਈਮ ਤੇ ਪਹੁੰਚਦੀ ਨਹੀਂ ਹੈਗੀ ਘਰੇ, ਪਤਾ ਨਹੀਂ ਕਿੱਥੇ ਤਾਂ ਜਾਂਦੀ ਆ ਕਿੱਥੇ ਨਾ। ਹਜੇ ਤੱਕ ਨਹੀਂ ਆਈ ਹੈਗੀ। ਆ ਆਉਂਦੀ ਐ ਸਰਸੋਟੀ ਖੜਕਾਉਂਦੀ।
ਆ ਬਾਈ ਜਾ ਇੱਥੇ ਮੰਜੇ ਤੇ। ਵਾਹ,
ਨਹੀਂ ਜਦੋਂ ਤੇ ਇੱਥੋਂ ਤੁਰਿਆ ਨਹੀਂ ਜਾਂਦਾ, ਕਿਉਂ ਜਾਨੀ ਹੁੰਨੀ ਆ ਘਰੋਂ ਬਾਹਰ?
ਇੱਧਰ ਆ ਨੀ, ਮੇਰੀ ਗੱਲ ਸੁਣ ਨਾ। ਤੂੰ ਬੁੜੀ ਕੱਲੀ ਭੇਜਤੀ ਉਧਰ, ਤੇਰੇ ਗਾਂ ਮਹਿੰਦੀ ਲੱਗੀ ਸੀ ਪੈਰਾਂ ਨੂੰ। ਹਾਂ, ਆ ਕਰਨ ਲੱਗੀ ਸੀ ਖਰਚਾ ਇੱਥੇ ਲੱਖ ਰੁਪਏ ਨੂੰ ਖੜਾ।
ਨਹੀਂ ਮੇਰੀ ਗੱਲ ਸੁਣ ਛਿੰਦਰੇ, ਮੈਂ ਇਹਨੂੰ ਕਿੱਥੋਂ ਭੇਜਦੀ ਆ?
ਬਾਈ ਕੇ ਘਰ ਗੱਲ ਜਿਹੜੀ ਕਰਨੀ ਆ।
ਨਾ ਮੇਰੀ ਗੱਲ ਸੁਣ, ਮੈਂ ਇਹਨੂੰ ਕੀ ਭੇਜਦੀ ਆ?
ਹਾਂ, ਆ ਲੱਗੀ ਸੀ ਇੱਥੇ ਡਿੱਗ ਕੇ ਚੂਲਾ ਤੜਾਉਣਾ ਇਹਦਾ।
ਨਹੀਂ, ਮੈਂ ਆਪਦੇ ਪੁੱਤ ਦੇ ਘਰੇ ਗਈ ਸੀ, ਮੈਂ ਕਿਹੜਾ ਕਿਸੇ ਦੇ ਘਰੇ ਗਈ ਸੀ? ਮੈਂ ਉੱਧਰ ਜਾ ਨਹੀਂ ਸਕਦੀ?
ਨਾ ਜਦੋਂ ਮੈਂ ਕਿਹਾ ਸੀ ਬੇਬੇ ਜੀ ਸੰਨੀ ਪਾ ਦੋ, ਉਦੋਂ ਤਾਂ ਕਹਿੰਦੀ ਬੇਬੇ ਕਹਿੰਦੀ ਮੈਥੋਂ ਤੁਰਿਆ ਨਹੀਂ ਜਾਂਦਾ।
ਗੱਲ ਸੁਣ ਨੀ ਮੇਰੀ ਢੇਕੀ ਸੰਨੀ ਦੀ, ਬੁੜੀ ਤਾਂ ਤੁਰਿਆ ਤਾਂ ਜਾਂਦਾ ਨਹੀਂ, ਕਿੱਥੇ ਇਹ ਕਰ ਦੂ ਸੰਨੇ? ਹੈ ਕਿਸੇ ਮੈਂ ਮੈਂ ਇਸ ਗਾਣੇ ਫੜਕਾ ਕੇ ਛੱਡਤੀ, ਬੈਠੀ ਰਹੂ ਮੰਜੇ ਤੇ ਇਹ।
ਨਾ ਫਿਰ ਇਹ ਉਧਰ ਉਧਰ ਕਿਵੇਂ ਤੁਰ ਕੇ ਬਾਗੀ ਜੇ ਸੰਨੀ ਨਹੀਂ ਲਾ ਸਕਦੀ?
ਚੱਕੀ ਜਾਇਓ ਗੰਦ ਇਹਦਾ।
ਮੈਨੂੰ ਐ ਦੱਸ ਛਿੰਦਰੇ, ਫਿਰ ਘਰੇ ਨਹੀਂ ਬੈਠਾ ਜਾਂਦਾ ਆਰਾਮ ਨਾਲ ਆਪਦੇ?
ਨੀ ਗੱਲ ਸੁਣਨੀ ਮੇਰੀ, ਟੁੱਟੇ ਸਿੱਤਰ ਵਾਂਗੂ ਬਾਤ ਹੀ ਤੁਰੀ ਜਾਂਦੀ ਆ ਤੂੰ। ਮੈਂ ਉਹ ਮੇਰੀ ਨੂੰਹ ਨਹੀਂ ਹੈਗੀ? ਮੇਰਾ ਜੀ ਨਹੀਂ ਕਰਦਾ ਉਹਨਾਂ ਨੂੰ ਮਿਲਣ ਨੂੰ?
ਨੀ ਜੀ ਬਥੇਰਾ ਤੇਰਾ ਕਰਦਾ, ਸਾਨੂੰ ਵੀ ਪਤਾ, ਜਦੋਂ ਤੂੰ ਹੈ ਹੀ ਨਹੀਂ ਤੁਰਨ ਦੇ ਹਾਲ 'ਚ। ਹੈ ਸੋਲਾਂ ਸਾਲ ਦੀ ਕੁੜੀ ਬਣ ਕੇ ਤੂੰ ਵੀਹਾਂ 'ਚ ਹਿਬੜ ਹਿਬੜ ਕਰਦੀ ਫਿਰਦੀ ਆਂਗੀ।
ਨਹੀਂ ਠੰਡੇ ਹੋਏ ਵਗ ਜਾ, ਹੱਥਾਂ ਵਗ ਜਾਂਦੀ, ਸਿਖਰ ਦੁਪਹਿਰੇ ਦੀ ਗਈ ਹੋਈ ਐ।
ਵਾਹ, ਮੈਨੂੰ ਸਭ ਪਤਾ, ਨਾਲ ਜਾਤ ਕੋਈ ਪੁੱਛਦੀ ਨਹੀਂ ਇਹਦੀ।
ਚੱਲ ਕੋਈ ਨੀ।
ਫਿਰ ਮੇਰੇ ਵਰਗੀ ਕਹਿੰਦੇ ਨੇ ਕਮਲ ਬੋਲਦੀ ਆ, ਕਮਲ ਕੀ ਮੱਚਦਾ ਹੋਊਗੀ, ਬੋਲੂ ਨਹੀਂ ਕੀ ਕਰੂ।
ਵਾਹ, ਆ ਸੁਣ ਲੈ ਟੁੱਟ ਕੇ ਉਹ ਤੋਂ ਤੇ ਤੋਂ ਨੀਚਲੀ ਤੋਂ ਬੈਠੇ ਨਹੀਂ ਜਾਂਦਾ ਹੈਗਾ।
ਚਦਾਲੇ ਇਹਨੂੰ ਮਾਂ ਚਦਾਉਣ ਦਾ ਸ਼ੌਂਕ ਆ, ਚਦਾਲੇ ਮਾਂ ਫਿਰ ਹੁਣ।
ਆਹੋ,
ਚੱਲ ਚੰਗਾ, ਤੂੰ ਵੀ ਜਵਾਨ ਮੂੰਹ ਚ ਪਾ ਲਿਆ ਕਰ, ਤੂੰ ਵੀ ਪਾ ਲਿਆ ਕਰ ਕਿਸੇ ਟਾਈਮ ਲੋ ਲੋ ਨੂੰ ਮੂੰਹ ਚ।
ਹਾਂ ਕੋਈ ਨਾ
ਹਾਂ
ਮੇਰੇ ਵਰਗੀ ਨੂੰ ਮਾੜੀ ਸਮਝਦੇ ਨੇ ਫਿਰ।
ਸਿੰਦਰੇ, ਇਹ ਤਾਂ ਐਸ ਹੱਥ ਕਰ ਲਾ, ਇਸ ਹੱਥ ਭਰ ਲਾ।
ਗੱਲ ਸੁਣ ਭਾਈ ਮੇਰੀ ਕਮਲ ਤੋਂ ਨੀ, ਚੱਲ ਚੁੱਪ ਕਰ ਜਾ ਹੁਣ, ਮੈਂ ਆਈ ਆ ਕਿ ਤੂੰ ਬਣੀ ਫਿਰਦੀ ਸਰਪੰਚਣੀ ਵੱਡੀ। ਗੱਲ ਸੁਣ ਭਾਈ, ਬੁੜੀ ਨੂੰ ਸਿੱਧੇ ਮੂੰਹ ਬੋਲਿਆ ਕਰੋ, ਮਾੜਾ ਚੰਗਾ ਨਾ ਬੋਲਿਆ ਕਰੋ ਇਹਨੂੰ। ਹੈ ਹੁਣ ਤੂੰ ਮੇਰੇ ਮੂੰਹ ਤੇ ਇਹਨੂੰ ਗਾਲਾਂ ਕੱਢੀ ਨਹੀਂ, ਮਗਰੋਂ ਤਾਂ ਤੂੰ ਕੀ ਫੁੱਲ ਪਾਉਂਦੀ ਹੋਵੇਂਗੀ ਪਤਾ ਹੀ ਆ ਮੈਨੂੰ।
ਹਾਏ ਸਿੰਦਰੇ ਨੂੰ ਸਮਝਾ ਕੇ ਜਾ ਨਾ ਵੀ ਘਰੇ ਆਰਾਮ ਨਾਲ ਬਹਿ ਜਾ, ਜੇ ਤੁਰਿਆ ਨੀ ਜਾਂਦਾ।
ਨੀ ਸਿੰਦਰੇ, ਗੱਲ ਸੁਣ ਪੁੱਤ ਮੇਰੀ, ਤੂੰ ਸਾਂਭ ਲੈ ਸਾਨੂੰ, ਚਾਰ ਕਿੱਲੇ ਆ ਤੇਰੇ ਰੱਬ ਕੋਲੇ।
ਹਾਂ। ਨਾ ਭਾਈ, ਮੈਥੋਂ ਨਹੀਂ ਪੁੱਤ ਪਟਾਏ ਜਾਣੇ, ਮਸਾਂ ਦੇਖੇ ਨੇ ਮੈਂ ਤਾਂ।
ਹਾਂ, ਚਾਰੇ ਕਿੱਲੇ ਦਾ ਠੇਕਾ ਪੁੱਤ ਤੈਨੂੰ ਮਿਲਿਆ ਕਰੂਗਾ, ਤੂੰ ਸਾਂਭ ਲਾ।
ਹਾਂ ਲਮਾਏ ਸਾਂਭ ਲੂ ਫਿਰ ਮੈਨੂੰ ਕੀ ਗਾਹ ਸੁੱਟਿਆ ਚਾਰ ਚਾਰ ਕਿੱਲੇ ਦਾ ਠੇਕਾ।
ਹਾਂ, ਸੱਤਰ ਹਜ਼ਾਰ ਆ ਪੁੱਤ ਅੱਜ ਕਿੱਲੇ ਦਾ ਠੇਕਾ, ਦੇ ਲੈ ਕਿੰਨਾ ਹੋ ਗਿਆ ਚਾਰ ਕਿੱਲੇ ਦਾ ਠੇਕਾ।
ਵਾਹ ਭਾਈ ਦੇਖ, ਬੁੜੀ ਦਾ ਸਾਂਭਣੀ ਪਾਉ ਸੋਨੂੰ, ਮਾੜੀ ਸਾਂਭੋ ਚੰਗੀ ਸਾਂਭੋ, ਜਦੋਂ ਪੈਸੇ ਸਾਂਭ ਸਕਦੇ ਹੋ ਤੁਸੀਂ, ਬੁੜੀ ਸਾਂਭਣੇ ਮੇਰੇ ਤੁਹਾਡੇ ਮੰਨੋਂ ਪੈਂਦੀ ਆ।
ਜਾਂ ਮੇਰੀ ਗੱਲ ਸੁਣ ਸਿੰਦਰੇ,
ਮੇਰੀ ਗੱਲ ਸੁਣ ਸਿੰਦਰੇ, ਕਹਿੰਦੇ ਨਾ ਲੈ ਜਾ ਤੂੰ ਇਹਦੇ ਚਾਰ ਕਿੱਲੇ ਲੈ ਜਾ, ਨਾਲ ਇਹਨੂੰ ਲੈ ਜਾ, ਤੇ ਦੋ- ਜਦੋਂ ਕਮੰਟਲ ਦੀ ਦੇਹ ਚੱਕਣੀ ਪਊ ਨਾ ਤੈਨੂੰ, ਫੇਰ ਤੇਰੇ ਆਹ ਡੇਲੇ ਬਾਹਰ ਨਿਕਲਣਗੇ, ਫੇਰ ਪਤਾ ਲੱਗੂ ਤੈਨੂੰ।
ਉਹ
ਲੈ ਪਿਓ ਦੀ ਧੀਆਂ ਹੋਣੀ ਲਵਾ ਚਾਰ ਕਿੱਲੇ ਦਾ ਠੇਕਾ ਮੇਰੇ ਨਾਲ
ਹਾਂ,
ਆ ਗੱਲ
ਬਥੇਰਾ।
ਇਹਨਾਂ ਦੇ ਨਾਂ ਹੀ ਨੇ।
ਸੁਣ ਲਾ, ਸੁਣਦੇ ਨੀ, ਉਰੇ ਆਓ।
ਹਾਂ
ਆ ਗਿਆ, ਕਰ ਲਾ ਗੱਲ ਜਿਹੜੀ ਕਰਨੀ ਆ।
ਹਾਂ, ਆ ਬਾਪੂ ਜੀ ਨਾਲ ਕਰ ਲੈ ਗੱਲ, ਆਉਂਦੇ ਨੇ ਚਾਰ ਕਿੱਲੇ ਅਸੀਂ, ਤੂੰ ਸਾਂਭੀ ਬਸ ਸਾਨੂੰ।
ਹਾਂ ਭਾਈ, ਕੀ ਹੋ ਗਿਆ?
ਹੋਣਾ ਕਿ ਦੇਣ ਲੱਗਾ।
ਗੱਲ ਸੁਣ ਮੇਰੀ ਚਾਚਾ, ਤੇ ਤੁਸੀਂ ਕਿਉਂ ਇਹਨੂੰ ਬੀਹੀਆਂ ਚ ਤੋਰੀ ਫਿਰਦੇ ਹੋਗੇ?
ਹਾਂ,
ਲੱਗੀ ਸੀ ਚੂਕਣਾ ਤੜਾਉਣ ਹੁਣ ਇਹ।
ਉਹ ਭਾਈ ਹੁਣ ਜੇ ਹੁਣ ਛੋਟੀ ਬੰਨੀ ਮਾੜਾ ਮੋਟਾ ਵਗ ਜਾਂਦੀ ਆ, ਫੇਰ ਕੀ ਹੋ ਗਿਆ ਮਾੜਾ ਮੋਟਾ?
ਜਾਂਦੀ ਆ ਜਾਂਦੀ ਆ ਭਾਈ, ਜੀ ਸਦਕੇ ਜਾਵੇ। ਇਹੋ ਜੀ ਛੋਟੀ ਆ ਮੇਰੇ ਪਿਓ ਦੀ ਰੰਨ, ਉਹ ਛੱਡ ਕੇ ਨਹੀਂ ਸੀ ਜਾ ਸਕਦੀ ਇਹਨੂੰ, ਡਿੱਗ ਗਈ ਸੀ ਰਾਹ 'ਚ ਇਹ।
ਉਹ ਆਹੀ ਤਾਂ ਘਾਟਾਂ ਨੇ ਭਾਈ, ਹੁਣ ਮੈਂ ਕੀ ਕਰਾਂ ਹੁਣ ਦੱਸ।
ਪੈਸੇ ਬਥੇਰਾ ਫੜ ਲੈਂਦੀਆਂ ਨੇ ਕਿ ਨਾਲੇ ਵੱਡੀ ਨਾਲੇ ਛੋਟੀ ਸਾਂਭਣ ਵਾਰੀ।
ਮੇਰੀ ਗੱਲ ਸੁਣੋ ਭਾਈ, ਦੋ ਲੱਖ ਅੱਸੀ ਹਜ਼ਾਰ ਰੁਪਇਆ ਠੇਕਾ ਇਹਨਾਂ ਦੇ ਬੱਬਰ ਚ ਪਾਉਂਦੇ ਆ ਅਸੀਂ, ਫੇਰ ਤੁਸੀਂ ਕਹੋਗੇ ਵੀ ਬੋਲਦਾ।
ਮੈਂ ਤਾਂ ਐ ਆਖਿਆ ਸਿੰਦਰ ਨੂੰ,
ਚਾਰ ਕਿੱਲਿਆਂ ਦਾ ਠੇਕਾ ਇਹਨਾਂ ਨੂੰ ਦਿੰਨੇ ਆ ਅਸੀਂ,
ਚੰਬਲਾਏ ਹੋਏ ਨੇ ਭਾਈ ਤੁਹਾਡੇ, ਚੰਬਲਾਏ ਹੋਏ ਨੇ।
ਫੇਰ ਵੀ ਨਹੀਂ ਇਹਨਾਂ ਨੂੰ ਇਹਨਾਂ ਨੂੰ ਫੇਰ ਵੀ ਨਹੀਂ ਸਬਰ ਆਉਂਦਾ।
ਮੈਂ ਤਾਂ ਐ ਕਿਹਾ ਸਿੰਦਰ ਨੂੰ ਵੀ ਤੂੰ ਸਾਂਭ ਲਾ ਸਾਨੂੰ,
ਗਾਲਾਂ ਇਹੋ ਜਿਹੀਆਂ ਗਾਲਾਂ ਕੱਢਦੀ ਐ ਤੇ ਜਿਹੜੀਆਂ ਸੁਣੀਆਂ ਨਾ ਜਾਣ।
ਮੈਨੂੰ ਪਤਾ ਹੁਣ ਮੇਰੇ ਮੂੰਹ ਤੇ ਹੀ ਬੈਠੀ ਬੈਠੀ ਦਸ ਗਾਲਾਂ ਤਾਂ ਇਹਨੂੰ ਕੱਢ ਗਈ, ਇੱਕ ਗੁੱਤਨੀ ਨੂੰ ਹੱਥ ਨਹੀਂ ਪਾਇਆ ਬੁੜੀ ਨੂੰ ਇਹਨੇ।
ਹਾਂ, ਫਿਰ ਤੁਸੀਂ ਦੇਖ ਲਓ ਹੁਣ ਇਹ ਇਹਨੂੰ ਐ ਹੁੰਦਾ ਵੀ ਚੱਲ ਘਰੇ ਬੈਠੀ ਆ ਵੀ ਮਾੜਾ ਮੋਟਾ ਚੱਲ ਉੱਧਰ ਜਾ ਆਉਂਗੀ, ਹੋਰ ਕਿਤੇ ਕਿਸੇ ਪਾਸੇ ਹੋਰ ਇਹ ਜਾਂਦੀ ਨਹੀਂ ਹੈਗੀ।
ਹਾਂ
ਬੁਲਾਉਂਦੀ ਨੀ ਸਿੰਦਰੇ, ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੀ।
ਇੱਕ ਮਿੰਟ ਗੱਲ ਚੁੱਪ ਕਰ ਚੁੱਪ ਕਰ ਚੁੱਪ ਕਰ। ਬੱਜੂ ਤਾਂ ਮੇਰੀ ਚੁਗਲੀ ਹਾਂ, ਤੁਸੀਂ ਕਹੋਗੇ ਵੀ ਛਿੰਦਰ ਕਹੇ ਜਿਹੀਆਂ ਗੱਲਾਂ ਕਰਦੀ ਆ। ਚੁੱਪ ਕਰਕੇ ਆਸ਼ਰਮ ਚ ਵਗ ਜਾਓ, ਜਿਹੜੀ ਕੋਈ ਠਿਆਨੀ ਚਵਾਨੀ ਹੋਊਗੀ ਉਹਨਾਂ ਨੂੰ ਦੋ, ਤੁਹਾਨੂੰ ਆਪ ਹੀ ਸਾਂਭਣਗੇ ਉਹ।
ਆਸ਼ਰਮ 'ਚ ਨਹੀਂ ਜਾਂਦੇ ਅਸੀਂ, ਸਾਡੇ ਕੋਲੇ ਆਪਦੇ ਕੋਲੇ ਚਾਰ ਕਿੱਲੇ ਜ਼ਮੀਨ ਦੇ, ਅਸੀਂ ਚਾਹੇ ਜਿੱਥੇ ਮਰਜ਼ੀ ਬਹਿ ਕੇ ਖਾ ਲਈਏ। ਭਾਈ ਗੱਲ ਸੁਣੋ, ਅਸੀਂ ਇੱਥੇ ਨਹੀਂ।
ਚੰਗਾ ਫਿਰ ਖਾਈ ਜਾਓ ਲੱਤਾਂ ਇਹ ਤੋਂ, ਜਾਨੀ ਆ ਮੈਂ ਤਾਂ।
ਸਿੰਦਰੇ ਭਾਈ ਮੇਰੀ ਗੱਲ ਸੁਣ, ਗੱਲ ਸੁਣ ਮੇਰੀ ਗੱਲ ਸੁਣ, ਐ ਨਹੀਂ ਕਹਿੰਦਾ, ਤੇਰੀ ਗੱਲ ਵੀ ਠੀਕ ਆ, ਪਰ ਹੁਣ ਜੇ ਅੱਜ ਸਾਡੇ ਕੋਲ ਸਾਰਾ ਕੁਝ ਹੈਗਾ, ਅਸੀਂ ਆਪਦਾ ਅੱਡ ਬਹਿ ਕੇ ਖਾਵਾਂਗੇ, ਇਹਨਾਂ ਨੂੰ ਨਾਲੇ ਲੱਗੂ ਪਤਾ, ਪਿੰਡ ਵਾਲਿਆਂ ਨੂੰ ਵੀ ਪਤਾ ਲੱਗੂਗਾ।
ਵਾਹ
ਅਸੀਂ ਤਾਂ ਚੁੱਪ ਕਰੇ ਬੈਠੇ ਸੀਗੇ ਹੁਣ ਤੱਕ।
ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ।
ਹਾਂ,
ਮੈਂ ਸਵਰਨ ਨੂੰ ਫੋਨ ਕਰਕੇ ਆਈ ਆ ਉਧਰਲੇ ਫੋਨ ਤਾਂ ਆਉਂਦੀ ਹੋਊ
ਚੱਲ ਵਧੀਆ ਕੀਤਾ, ਆ ਜੂਗੀ ਕੁੜੀ।
ਨਾ ਤੁਸੀਂ ਹੁਣ ਆ ਪਿਛਲੀ ਉਮਰ ਅੱਡ ਹੁੰਦੇ ਸੋਹਣੇ ਲੱਗੋਗੇ ਹੈ?
ਆਉਂਦੀ ਹੋਊ।
ਅੱਡ ਫਿਰ ਇਹਨਾਂ ਨੂੰ ਨਹੀਂ ਸੁਰਤ ਆਉਂਦੀ? ਅੱਖਾਂ ਫੁੱਟੀਆਂ ਨੇ ਇਹਨਾਂ ਦੀਆਂ।
ਇਹਨਾਂ ਨੇ ਤਾਂ ਫੁੱਟੀਆਂ ਹੀ ਨੇ ਅੱਖਾਂ।
ਹਾਂ, ਫਿਰ ਇਹਨਾਂ ਨੂੰ ਨਹੀਂ ਪਤਾ ਲੱਗਦਾ।
ਹਾਂ ਚੰਗਾ ਭਾਈ, ਮੈਂ ਤਾਂ ਹੁਣ ਚੱਲੀ ਆ, ਸੁਣ ਤਾਂ ਰੋਜ਼ ਦਾ ਕੁੱਤੀ ਸਿਆਪਾ ਇਹੀ ਆ, ਕੁੱਤੀ ਚੀਕਾ
ਉਹ ਨਹੀਂ ਭਾਈ, ਇਹੋ ਜੀ ਗੱਲ
ਤੇ
ਹੈ।
ਨਹੀਂ ਹੈਗੀ।
ਬਹਿ ਜਾ ਸਿੰਦਰੇ, ਕੁੜੀ ਆਉਣ ਵਾਲੀ ਹੋਊਗੀ, ਕਹਿੰਦੀ ਸੀ ਮੈਂ ਤੁਰਦੀ ਆ ਬੇਬੇ, ਉਹਦੀ ਕਹਿਤਾ ਸੀ ਉਹਨੇ।
ਚੱਲ ਕੋਈ ਨਾ, ਜਦੋਂ ਕੁੜੀ ਆਊਗੀ ਕਿਸੇ ਦੇ ਹੱਥ ਸੁਨੇਹਾ ਕੱਲ ਦਿਓ। ਹਾਂ ਦੱਸ ਦੂੰਗੀ ਮੈਂ, ਦੱਸ ਦੂੰਗੀ ਮੈਂ ਸਾਰਾ ਕੁਝ।
ਚੱਲ ਠੀਕ ਆ, ਕੋਈ ਗੱਲ ਨਹੀਂ। ਚੱਲ
ਭਾਈ ਤੇਰੇ ਮਾਪਿਓ ਤਾਂ ਕੁੱਤੇ ਜਿੰਨੀ ਕਦਰ ਨਹੀਂ।
ਹਾਂ, ਉਹਨੂੰ ਮਾੜਾ ਜਿਹਾ ਸਮਝਾ ਦੀ ਕੁੜੀ ਨੂੰ, ਸਾਡੀ ਗੱਲ ਨੂੰ ਤਾਂ ਉਹ ਥੋੜਾ ਜਿਹਾ ਉਹ ਕਰਦੀ ਆ।
ਹਾਂ ਇੱਜ਼ਤ ਇਹਨੇ ਤਾਂ ਠੇਕੇ ਦੀ ਆ, ਜਿਹੜਾ ਠੇਕਾ ਆਉਂਦਾਗਾ।
ਹਾਂ
ਹਾਂ
ਚੱਲ ਕੋਈ ਨਹੀਂ, ਪਾਣੀ ਪੂਣੀ ਭੇਜਦਾ ਮੈਂ।
ਹਾਂ, ਮੈਨੂੰ ਪਾਣੀ ਦੀ ਘੁੱਟ ਦੇ ਦਿਓ।
ਹਾਂ, ਇਹਨਾਂ ਨੇ ਤਾਂ ਇਹੋ ਜਿਹਾ ਕਸ ਕਰਨਾ।
ਚੰਗਾ, ਹੁਣ ਤੂੰ ਵੀ ਜਵਾਨ ਮੂੰਹ ਚ ਪਾ ਲਈ। ਲੈ ਆ ਹੀ ਗਈ ਕੁੜੀ ਤਾਂ।
ਮੈਂ ਤਾਂ
ਪਕੜੇ ਭਾਬੀ।
ਵਧੀਆ ਵਧੀਆ, ਤੂੰ ਸੁਣਾ ਸਵਰਨ।
ਠੀਕ ਆ ਮਾਂ? ਕੀ ਹੋ ਗਿਆ ਰੋਨੀ ਕਾ ਤੋਂ?
ਬਸ ਬਾਗਾ ਟੱਡ ਲਿਆ ਹੁਣ ਸਾਰੀ, ਉਹ ਤਾਂ ਸੁਣ ਲੈ ਦੁੱਖ ਦੀ ਸੁੱਖ ਦੀ।
ਕੀ ਹੋ ਗਿਆ? ਕੀ ਹੋ ਗਿਆ ਰੋਨੀ ਕਾ ਤੋਂ? ਕੀ ਹੋ ਗਿਆ? ਮੈਂ ਤਾਂ ਪੈਰ ਨਹੀਂ ਚੱਪਲ ਪਾਈ ਹੈਗੀ ਹਾਂ, ਉਹ ਮੁਜਕਰੀ ਭੱਜੀ ਆਈ ਜਿਵੇਂ ਹੈਗੀ ਸੀਗੀ। ਕੀ ਹੋਇਆ? ਗੱਲ ਦੱਸ ਮੈਨੂੰ, ਰੋਣਾ ਚੁੱਪ ਕਰ। ਕੀ ਹੋ ਗਿਆ ਹੈ? ਗੱਲ ਦੱਸ ਮੈਨੂੰ।
ਪੁੱਤ ਕੋਈ ਸਾਨੂੰ ਸਾਂਭਦਾ ਨਹੀਂ ਹੈਗਾ ਇੱਥੇ, ਸਾਡੀ ਕੋਈ ਕਦਰ ਨਹੀਂ ਹੈਗੀ, ਨਾ ਕੋਈ ਘੁੱਟ ਚਾਹ ਨਾ ਪਾਣੀ ਟਾਈਮ ਨਾ ਮਿਲਦਾ ਗਾ।
ਕਿਉਂ ਕਿਉਂ ਨਹੀਂ ਸਾਂਭਦਾ? ਕਿਉਂ ਨਹੀਂ ਸਾਂਭਦਾ ਕੋਈ?
ਚੱਲ ਬਸ ਰੋ ਕੇ ਤਾਂ ਹੁਣ
ਕੋਈ ਨਾ, ਤੂੰ ਮੈਂ ਕਹਿੰਨੀ ਆ ਭਾਬੀ ਉਹਨਾਂ ਨੂੰ ਕੀ ਗੱਲ ਕਾਹਤੋਂ ਨਹੀਂ ਸਾਂਭਦੀਆਂ ਹੈਗੀਆਂ ਤੈਨੂੰ?
ਹਾਂ, ਆ ਸਿੰਦਰ ਨੂੰ ਪੁੱਛ ਲਾ ਬਾਕੀ ਸਾਰੀ ਗੱਲ।
ਕੀ ਹੋ ਗਿਆ ਭਾਬੀ?
ਨਹੀਂ ਹੋਣਾ ਕੀ ਹੈ, ਮੇਰੀ ਗੱਲ ਸੁਣ।
ਹਾਂ।
ਉਹ ਕਹਿੰਦੀ ਅਖੇ ਵੱਡੀ ਸਾਹਮਣੇ, ਵੱਡੀ ਕਹਿੰਦੀ ਛੋਟੀ ਸਾਹਮਣੇ।
ਅੱਛਾ।
ਭਾਈ ਛੋਟੀ, ਹੁਣ ਮੇਰੀ ਗੱਲ ਸੁਣ, ਤੂੰ ਛੋਟੀ ਕਿਉਂ ਸਾਂਭੇ?
ਅੱਛਾ।
ਛੋਟੀ ਦਾ ਹੱਕ ਹੀ ਨਹੀਂ ਸਾਂਭਣ ਦਾ। ਕਿਉਂ ਦੇਖ, ਜਦੋਂ ਇਹਨਾਂ ਨੇ ਆਪਦੇ ਹਿੱਸੇ ਦੀ ਜ਼ਮੀਨ ਸਾਰਾ ਆਪਦੇ ਹਿੱਸੇ ਦਾ ਪੈਸਾ ਟੱਕਾ ਸੀ ਜੋ ਠੇਕਾ ਆਪਦੇ ਹਿੱਸੇ ਦਾ ਵੱਡੀ ਨੂੰ ਦਿੰਦੇ ਨੇਗੇ, ਤਾਂ ਫਿਰ ਸਾਂਭਣ ਦਾ ਹੱਕ ਵੀ ਭਾਈ ਵੱਡੀ ਦਾ ਹੈਗਾ।
ਜੋ ਸਾਰਾ ਹਾਂ। ਹਾਂ, ਵੱਡੀ ਦਾ ਹੀ ਆ। ਹਾਂ, ਉਦੋਂ ਮੈਨੂੰ ਆਖਿਆ ਸੀ, ਮੈਂ ਆਖਿਆ ਮੈਂ ਕਿਹਾ ਨਾ ਇੱਕ ਪਾਸੇ ਤੁਰੀ ਫਿਰ, ਨਾ ਇੱਕ ਪਾਸੇ ਤੁਰੀ ਫਿਰ, ਆਪਦਾ ਮਾੜਾ ਮੋਟਾ ਕੋਲੇ ਕੁਛ ਰੱਖ ਲਾ।
ਹੈ
ਉਹ ਤਾਂ ਕਹਿੰਦੀ ਨਾ ਮੇਰੀ ਵੱਡੀ ਨੂੰ ਵਰਗਾ ਕੋਈ ਹੈ ਹੀ ਨਹੀਂ।
ਹੈ
ਸਤਿ ਸ੍ਰੀ ਅਕਾਲ ਬਾਪੂ।
ਆ ਗਈ ਭਾਈ, ਸਤਿ ਸ੍ਰੀ ਅਕਾਲ। ਆ ਲੈ ਪਾਣੀ ਘੁੱਟ ਭਰ ਲਾ।
ਹਾਂ, ਇਹਨੇ ਮੇਰੀ ਗੱਲ ਨਾ ਸੁਣੀ। ਜੇ ਮੈਂ ਕਹਿਣੀ ਆ ਫਿਰ ਕਹਿੰਦੇ ਨੇ ਕਿ ਤੂੰ ਤਾਂ ਐਵੇਂ ਬੋਲਦੀ ਰਹਿਣੀ ਹੈ ਕਿ ਪੁੱਤ ਤੇਰਾ ਹੱਕ ਨਹੀਂ ਹੈਗਾ ਇੱਥੇ ਬੋਲਣ ਦਾ।
ਗੱਲ ਵੀ ਸੱਚੀ ਹੈ ਭਾਈ, ਹੁਣ ਫਿਰ ਤੂੰ ਬੋਲੇਂਗੀ ਤਾਂ ਤੂੰ ਆਪਦੇ ਹੈ ਕਾਹੋ ਪਾਣੀ ਹੋ ਜਾਏਂਗੀ।
ਹੈ ਉਹੀ ਗੱਲ, ਉਹ ਅੱਜ ਮੈਨੂੰ ਚੰਗਾ ਬੁਲਾਉਂਦੀਆਂ ਨੇ, ਕੱਲ ਨੂੰ ਮੈਨੂੰ ਖਿੱਚ ਲੈਣਗੀਆਂ ਡਾਂਗ ਨੂੰ।
ਹੁਣ ਤੈਨੂੰ ਤਾਂ ਕੱਲ ਨੂੰ ਤੇਰੇ ਕੋਲੇ ਨਹੀਂ ਕਿਸੇ ਨੇ ਆਉਣਾ ਹੈਗਾ ਚੱਲ ਕੇ।
ਮੇਰੇ ਕੋਲ ਕਿੱਥੇ ਕੋਈ ਨਹੀਂ ਹੁੰਦਾ ਗਾ।
ਤੈਨੂੰ ਸੰਦਰੇ ਭਾਈ ਅਸੀਂ ਇਸੇ ਕਰਕੇ ਨਹੀਂ ਦੱਸਦੇ ਹੁੰਦੇ ਕੋਈ ਗੱਲ ਘਰ ਦੀ, ਵੀ ਚੱਲ ਯਾਰ ਕੋਈ ਨਹੀਂ, ਇਹਨਾਂ ਦਾ ਆਪਸ ਵਿੱਚ ਚੱਲ ਬਣਿਆ ਰਹੇ ਪਿਆਰ।
ਤੁਸੀਂ ਪਿਓ ਧੀ ਬੈਠ ਕੇ ਕਰੋ ਗੱਲਾਂ ਬਾਤਾਂ, ਮੈਂ ਲਿਆਉਣੀ ਆ ਛੋਟੀ ਨੂੰ ਬੁਲਾ ਕੇ ਸਾਰਾ ਕੱਟਾ ਕੱਟੀ ਅੱਜ ਕੱਢ ਹੀ ਦਿਓ।
ਲੈ ਹੋਰ ਠੀਕ ਹੈ ਸਵਰਨ?
ਚੱਲ ਕੋਈ ਨਹੀਂ ਭਾਈ, ਸੰਦਰੇ ਬੁਲਾ ਲੈ।
ਹਾਂ ਠੀਕ ਆ ਭਾਬੀ, ਠੀਕ ਆ। ਤੂੰ ਦੱਸ ਕਿਵੇਂ ਆ?
ਹੋਰ ਜਵਾਕ ਠੀਕ ਨੇ?
ਸਾਰੇ ਠੀਕ ਨੇ ਕਿ ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ।
ਲੈ ਦੂਜੀ ਭਾਬੀ ਨੂੰ ਵੀ ਸੱਦ ਦਿਆਂਗਾ, ਅੱਜ ਗੱਲ ਨਿਬੇੜੀ ਦਿੰਨੇ ਆ ਭਾਬੀ ਰੋਜ਼ ਹੀ ਰੋਜ਼।
ਸਵਰਨ, ਕੋਈ ਗੱਲ ਨਹੀਂ ਹੈਗੀ, ਠੀਕ ਹੈ?
ਹੋਰ ਭਾਈ ਚਾ
ਤੂੰ ਆ ਮੇਰੇ ਦੇਖ ਜਵਾਕਾਂ ਵਰਗੀ, ਮੈਂ ਤੈਨੂੰ ਜਵਾਕਾਂ ਵਾਂਗੂ ਪਾਲਿਆ। ਇਹੀ ਜੀ ਕੋਈ ਗੱਲ ਨਹੀਂ, ਬੇਬੇ ਤੇ ਬਾਪੂ ਦਾ ਉਹੀ ਬੁੜਬੁੜ ਕਰਦੇ ਨੇ।
ਗੱਲ ਕੋ ਗੱਲ ਤਾਂ ਭਾਈ ਜਦੋਂ ਦੋਨੇ ਖੜਨਗੀਆਂ ਨਾ, ਦੋਨਾਂ ਨੂੰ ਬਿਠਾ ਕੇ ਜਦੋਂ ਗੱਲ ਹੋਈ ਪਤਾ ਤਾਂ ਫੇਰ ਲੱਗੂ।
ਬਾਪੂ ਨਾ ਦੇਖ, ਜਿਹਦੇ 'ਚ ਕਸੂਰ ਹੋਇਆ ਮੈਂ ਤਾਂ ਉਸੇ ਨੂੰ ਹੀ ਕਹੂੰਗੀ, ਚਾਹੇ ਵੱਡੀ 'ਚ ਕਸੂਰ ਆ, ਚਾਹੇ ਛੋਟੀ 'ਚ ਕਸੂਰ ਆ, ਚਾਹੇ ਮੇਰੀ ਮਾਂ 'ਚ ਕਿਉਂ ਨਾ ਹੋਵੇ ਕਸੂਰ।
ਹਾਂ, ਕੋਈ ਨਹੀਂ ਕੋਈ ਨਹੀਂ, ਜਿਹਦਾ ਕਸੂਰ ਲੱਗਿਆ ਤੈਨੂੰ ਕਹਿ ਦੀ।
ਠੀਕ ਆ, ਮੈਂ ਉਹਨੂੰ ਬੁਲਾਉਣੀ ਆਗੀ, ਆਪਾਂ ਗੱਲ ਨਿਬੇੜਦੇ ਹਾਂ, ਠੀਕ ਆ।
ਕੋਈ ਨਹੀਂ, ਕਹਿ ਦੀ।